ਹਾਂ jammu kashmir ਦੇ ਰਾਮਬਨ ਦੇ ਵਿੱਚ C M Omar Abdullah ਦਾ ਵਿਰੋਧ ਹੋਇਆ। ਦਰਅਸਲ ਹੜ੍ਹ ਪ੍ਰਭਾਵਿਤ ਇਲਾਕੇ 'ਚ C M Omar Abdullah ਦਾ ਵਿਰੋਧ ਹੋਇਆ ਹੈ। ਲੋਕਾਂ ਨੇ C M ਤੇ C M ਉਮਰ ਅਬਦੁੱਲਾ ਦਾ ਕਾਫਲਾ ਰੋਕ ਲਿਆ। ਲੋਕਾਂ ਨੇ C M ਉਮਰ ਅਬਦੁੱਲਾ ਨੂੰ ਘੇਰਾ ਪਾ ਲਿਆ। ਦਰਅਸਲ C M ਸਾਹਮਣੇ ਲੋਕਾਂ ਨੇ ਨਾਅਰੇਬਾਜ਼ੀ ਵੀ ਕੀਤੀ ਹੈ। C M ਉਮਰ ਅਬਦੁੱਲਾ ਨੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਦੌਰਾਨ ਨਾਅਰੇਬਾਜ਼ੀ ਹੋ ਗਈ। ਰਾਮਬਨ ਦੇ ਵਿੱਚ ਹੜ੍ਹ ਕਾਰਨ ਤਬਾਹੀ ਹੋਈ ਹੈ, ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪੁੱਜੇ ਸੀ C M Omar Abdullah, ਤਾਂ ਇਸ ਦੌਰਾਨ ਉਹਨਾਂ ਦਾ ਜ਼ਬਰਦਸਤ ਵਿਰੋਧ ਹੋਇਆ। ਲੋਕਾਂ ਦੇ ਵੱਲੋਂ ਉਮਰ ਅਬਦੁੱਲਾ ਨੂੰ ਘੇਰ ਲਿਆ ਗਿਆ, ਉਹਨਾਂ ਦੀ ਗੱਡੀ ਨੂੰ ਘੇਰਾ ਪਾ ਲਿਆ ਗਿਆ ਜਦੋਂ ਉਹ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨ ਲਈ ਪਹੁੰਚੇ ਹੋਏ ਸਨ। jammu kashmir ਦਾ ਇਹ ਰਾਮਬਨ ਏਰੀਆ ਹੈ ਜਿੱਥੇ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੈ, ਤਿੰਨ ਮੌਤਾਂ ਹੋ ਚੁੱਕੀਆਂ ਨੇ, ਕੁਦਰਤ ਦਾ ਕਹਿਰ ਵਾਪਰਿਆ ਹੈ ਤੇ ਪੀੜਤਾਂ ਨੂੰ ਮਿਲਣ ਗਏ ਸੀ ਉਮਰ ਅਬਦੁੱਲਾ, ਤਾਂ ਇਸ ਦੌਰਾਨ ਲੋਕਾਂ ਦੀ ਨਾਰਾਜ਼ਗੀ ਉਹਨਾਂ ਨੂੰ ਸਹਿਣ ਕਰਨੀ ਪਈ ਹੈ। ਲੋਕਾਂ ਨੇ C M ਉਮਰ ਅਬਦੁੱਲਾ ਦਾ ਕਾਫਲਾ ਰੋਕਿਆ ਤੇ ਘੇਰਾ ਪਾ ਲਿਆ, ਉਹਨਾਂ ਨੂੰ ਨਾਅਰੇਬਾਜ਼ੀ ਕੀਤੀ। ਹਾਲਾਂਕਿ ਉਮਰ ਅਬਦੁੱਲਾ ਨੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ। ਤੁਹਾਨੂੰ ਦੱਸ ਦਈਏ ਕਿ ਰਾਮਬਨ ਦੇ ਵਿੱਚ ਬੱਦਲ ਫਟ ਗਿਆ ਸੀ, ਹੜ੍ਹ ਆ ਗਏ ਸੀ, ਤਬਾਹੀ ਹੋਈ ਹੈ, ਤਿੰਨ ਲੋਕਾਂ ਦੀ ਮੌਤ ਹੋਈ ਹੈ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਹੀ ਪੁੱਜੇ ਸੀ C M Omar Abdullah. ਇਸ ਦੌਰਾਨ ਉਹਨਾਂ ਨੂੰ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ। ਵੀਡੀਓ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਆਖਿਰ ਆਪਸ ਦੇ ਵਿੱਚ ਕੀ ਗੱਲਬਾਤ ਹੋ ਰਹੀ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਕੁਝ ਕਹਿ ਰਹੇ ਨੇ ਉਮਰ ਅਬਦੁੱਲਾ। ਤਾਂ ਗੱਡੀ ਦੇ ਅੱਗੇ ਆ ਗਏ ਲੋਕ, ਗੱਡੀ ਨੂੰ ਰੋਕ ਲਿਆ। ਉਮਰ ਅਬਦੁੱਲਾ ਦੀ ਇਹ ਗੱਡੀ ਹੈ, ਕਾਫਲਾ ਏ ਤੇ ਬਾਹਰ ਆਉਣਾ ਪਿਆ ਉਮਰ ਅਬਦੁੱਲਾ ਨੂੰ। ਲੋਕਾਂ ਨੂੰ ਪਰੇ ਹਟਣ ਲਈ ਵੀ ਕਹਿੰਦੇ ਨਜ਼ਰ ਆਏ ਉਮਰ ਅਬਦੁੱਲਾ ਤੇ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ, ਪਰ ਲੋਕ ਨਾਰਾਜ਼ ਸੀ, ਨਾਅਰੇਬਾਜ਼ੀ ਕੀਤੀ ਗਈ ਉਮਰ ਅਬਦੁੱਲਾ ਦੇ ਖਿਲਾਫ। ਤਸਵੀਰਾਂ ਅਸੀਂ ਤੁਹਾਨੂੰ ਰਾਮਬਨ ਦੀਆਂ ਦਿਖਾ ਰਹੇ ਹਾਂ। jammu kashmir ਦਾ ਰਾਮਬਨ ਇਲਾਕਾ ਜਿੱਥੇ C M Omar Abdullah ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨ ਲਈ ਪਹੁੰਚੇ ਸੀ। ਇਸ ਦੌਰਾਨ ਉਹਨਾਂ ਨੂੰ ਭਾਰੀ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਉੱਥੋਂ ਦੇ ਸਥਾਨਕ ਲੋਕਾਂ ਦੇ ਵੱਲੋਂ ਉਮਰ ਅਬਦੁੱਲਾ ਨੂੰ ਘੇਰ ਲਿਆ ਗਿਆ ਤੇ ਇਸ ਵੇਲੇ ਮੇਰੇ ਸਹਿਯੋਗੀ ਜੇ ਐਂਡ ਕੇ ਤੋਂ ਕੋਮਲ ਸਿੰਘ ਫੋਨ ਲਾਈਨ ਤੇ ਨੇ। ਕੋਮਲ, ਜਿਸ ਢੰਗ ਦੇ ਨਾਲ ਉਮਰ ਅਬਦੁੱਲਾ ਆਏ ਸੀ ਰਾਮਬਨ ਇਲਾਕੇ ਦੇ ਵਿੱਚ ਭਾਰੀ ਵਿਰੋਧ ਦਾ ਸਾਹਮਣਾ ਕਰਨਾ ਪਿਆ, ਕੀ ਕੁਝ ਕਹਿ ਰਹੇ ਸੀ ਸਥਾਨਕ ਲੋਕ?
ਇਹ ਜਿਹੜੇ ਲੋਕੀ ਉਹਨਾਂ ਦਾ ਵਿਰੋਧ ਕਰ ਰਹੇ ਸੀ, ਉਹਨਾਂ ਦਾ ਰਸਤਾ ਜਿਨ੍ਹਾਂ ਨੇ ਰੋਕਿਆ, ਉਹ ਉਹ ਤਿੰਨ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਉਮਰ ਅਬਦੁੱਲਾ ਆਉਣਗੇ ਜਾਂ ਫਿਰ ਕੋਈ ਵੀ ਉਹਨਾਂ ਦਾ ਵਿਧਾਇਕ ਕੋਈ।
ਜੀ।
ਕੋਮਲ, ਆਵਾਜ਼ ਨਹੀਂ ਆ ਰਹੀ ਤੁਹਾਡੀ।
ਸੀ ਕਿ ਉਮਰ ਅਬਦੁੱਲਾ ਆਏਂਗੇ, ਉਹਨਾਂ ਨੂੰ ਮਿਲਣਗੇ, ਲੇਕਿਨ ਜਿੱਲੇ ਉਹ ਜਿਸੇ ਉਹ ਆਏ, ਉਹ ਪਹਿਲਾਂ ਅੱਗੇ ਚਲੇ ਗਏ, ਉਸ ਏਰੀਆ 'ਚ ਨਹੀਂ ਰੁਕੇ।
ਜੀ
ਸਭ ਤੋਂ ਜ਼ਿਆਦਾ ਜਿਹੜਾ ਪ੍ਰਭਾਵਿਤ ਇਲਾਕਾ ਸੀਗਾ, ਉਹ ਉਹੀਓ ਸੀਗਾ ਜਿੱਥੇ ਇਹ ਪ੍ਰਦਰਸ਼ਨ ਹੋਇਆ। ਲੋਕੀ ਨਿਕਲੇ ਬਾਹਰ, ਔਰਤਾਂ ਬਾਹਰ ਨਿਕਲ ਗਈਆਂ ਔਰ ਘਰ ਨੂੰ ਛੱਡ ਕੇ, ਬੱਚਿਆਂ ਨੂੰ ਲੈ ਕੇ ਸੜਕ ਤੇ ਬਹਿ ਗਈਆਂ।
ਜੀ
ਤਸਵੀਰਾਂ ਦੇਖੋ ਤੁਸੀਂ ਕਿ ਲੋਕੀ ਰੋ ਰਹੇ ਸੀ, ਛਾਤੀ ਪਿੱਟ ਪਿੱਟ ਕੇ ਕਹਿ ਰਹੇ ਸੀ ਕਿ ਸਾਨੂੰ ਵੀ ਮਾਰ ਦਿੱਤਾ ਜਾਏ, ਉਮਰ ਦੀ ਗੱਡੀ ਦੇ ਥੱਲੇ ਆ ਕੇ ਅਸੀਂ ਮਰ ਜਾਂਗੇ, ਕਿਉਂਕਿ ਸਾਡੇ ਮਾਲ ਮਵੇਸ਼ੀ ਮਰ ਗਏ ਹੈ।
ਜੀ
ਔਰ ਜਿਸ ਸੜਕ ਦਾ ਮੁਆਇਨਾ ਖਾਸ ਕਰ ਤਿੰਨ ਦਿਨਾਂ ਤੋਂ ਇੱਥੇ ਪ੍ਰਸ਼ਾਸਨ ਔਰ ਰਾਜਨੀਤਿਕ ਜੋ ਲੋਕ ਆ ਰਹੇ ਸੀ, ਉਹ ਸੜਕਾਂ ਦਾ ਹੀ ਮੁਆਇਨਾ ਕਰੀ ਜਾ ਰਹੇ ਸੀ ਕਿ ਸੜਕਾਂ ਕਲੀਅਰ ਕਰਨੀਆਂ, ਲੇਕਿਨ ਉਹਨਾਂ ਨੂੰ ਲੱਗ ਰਿਹਾ ਸੀ, ਉਹ ਕਹਿੰਦੇ ਕਿ ਸੜਕਾਂ ਦੇ ਥੱਲੇ ਅਸੀਂ ਮਰ ਰਹੇ ਹਾਂ, ਦਬ ਰਹੇ ਹਾਂ, ਸਾਡੇ ਘਰ ਜਿਹੜੇ ਮਲਬੇ ਦਾ ਢੇਰ ਬਣ ਗਏ ਆ, ਉਹਨਾਂ ਨੂੰ ਦੇਖਣ ਦੇ ਬਜਾਏ ਤੁਸੀਂ ਸੜਕ ਦਾ ਮੁਆਇਨਾ ਬਾਅਦ ਚ ਕਰਿਓ, ਪਹਿਲਾਂ ਸਾਨੂੰ ਮਿਲੋ। ਲੇਕਿਨ ਜਦੋਂ ਉਹ ਨਹੀਂ ਮਿਲੇ, ਉੱਥੇ ਮਾਹੌਲ ਵਿਗੜ ਗਿਆ।
ਕੀ ਕੋਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਹੈ ਜਿਹੜੇ ਪੀੜਤ ਲੋਕ ਨੇ ਸਰਕਾਰ ਦੇ ਵੱਲੋਂ, ਕੋਮਲ?
ਦੇਖੀਏ, ਜਦੋਂ ਵੀ ਇਸ ਤਰ੍ਹਾਂ ਦੀ ਤਰਾਸਦੀ ਆਉਂਦੀ ਹੈ, ਅਨਾਉਂਸਮੈਂਟ ਤੇ ਹੁੰਦੀ ਹੈ, ਲੇਕਿਨ ਸਵਾਲ ਇਹ ਨਹੀਂ ਹੈ ਕਿ ਉਹਨਾਂ ਦੀ ਅਨਾਉਂਸਮੈਂਟ ਹੁੰਦੀ ਹੈ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਸਵਾਲ ਇਹ ਹੈ ਕਿ ਮੁਆਵਜ਼ਾ ਕਦੋਂ ਦਿੱਤਾ ਜਾਏਗਾ। ਪਹਿਲੇ ਵੀ ਇੱਥੇ ਬਹੁਤ ਤਰਾਸਦੀਆਂ ਹੋਈਆਂ, ਅਜੇ ਤੱਕ ਉਹ ਕਾਗਜ਼ੀ ਕਾਰਵਾਈ 'ਚ ਰਹਿ ਗਿਆ ਸਾਰਾ ਕੁਝ, ਉਹਨਾਂ ਨੂੰ ਕੁਝ ਨਹੀਂ ਮਿਲਿਆ।
ਜੀ
ਅੱਜ ਵੀ ਲੋਕਾਂ ਨੂੰ ਇਹ ਲੱਗਿਆ ਕਿ ਸਾਡਾ ਤਾਂ ਸਭ ਕੁਝ ਖਤਮ ਹੋ ਗਿਆ, ਘਰ ਬਰਬਾਦ ਹੋ ਗਏ ਔਰ ਸਿਰਫ ਕਾਗਜ਼ ਲੈ ਕੇ ਅਸੀਂ ਦਫ਼ਤਰਾਂ ਦੇ ਚੱਕਰ ਕੱਟਾਂਗੇ।
ਜੀ
ਕਿਆ ਉਮਰ ਅਬਦੁੱਲਾ ਆਏਗਾ ਔਰ ਮੌਕੇ ਤੇ ਪਹੁੰਚ ਕੇ ਕਿਆ ਇਨੀਸ਼ੀਏਟਿਵ ਲਏਗਾ ਕਿ ਜਲਦੀ ਤੋਂ ਜਲਦੀ ਉਹਨਾਂ ਦਾ ਨੁਕਸਾਨ ਜਿਹੜਾ ਹੈ ਭਰਿਆ ਕਿ ਭਰਿਆ ਜਾਏਗਾ? ਲੇਕਿਨ ਤੁਸੀਂ ਦੇਖੋ ਤਸਵੀਰਾਂ 'ਚ ਕਿਸ ਤਰੀਕੇ ਦਾ ਰੋਸ ਸੀਗਾ, ਉਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ।
ਤਾਂ ਤਾਂ ਉਮਰ ਅਬਦੁੱਲਾ ਨੇ ਕੋਈ ਭਰੋਸਾ ਦਿੱਤਾ ਉਸ ਤੋਂ ਬਾਅਦ ਇਹ ਜਦੋਂ ਪ੍ਰੋਟੈਸਟ ਕਰ ਰਹੇ ਸੀ ਲੋਕ, ਕੋਮਲ?
ਦੇਖੀਏ, ਸਿਰਫ ਔਰ ਸਿਰਫ ਨਿਊਜ਼ ਅਠਾਰਾਂ ਦੇ ਨਾਲ ਉਹਨਾਂ ਨੇ ਐਕਸਕਲੂਸਿਵ ਲੰਬੀ ਗੱਲ ਕੀਤੀ ਹੈ ਔਰ ਉਮਰ ਅਬਦੁੱਲਾ ਨੇ ਲੰਬੀ ਗੱਲ ਸਾਡੇ ਨਾਲ ਕਰਕੇ ਕਿਹਾ ਹੈ ਕਿ ਸਾਡਾ ਮੇਨ ਮਕਸਦ ਹੈ ਪਹਿਲੇ ਰੋਡ ਨੂੰ ਕਲੀਅਰ ਕਰਨਾ ਔਰ ਫਿਰ ਲੋਕਾਂ ਨੂੰ ਪ੍ਰਭਾਵਿਤ ਜਿਹੜੀ ਜਗ੍ਹਾ ਹੈ ਉਹ ਉੱਥੋਂ ਰੈਸਕਿਊ ਕਰਕੇ ਦੂਸਰੀ ਜਗ੍ਹਾ ਤੇ ਪਹੁੰਚਾਉਣਾ, ਉਹਨਾਂ ਨੂੰ ਖਾਣਾ ਪਾਣੀ ਦੀ ਸਾਰੀ ਚੀਜ਼ਾਂ ਮੁਹੱਈਆ ਕਰਾਉਣਾ।
ਜੀ ਜੀ
ਲੇਕਿਨ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਪੁੱਛਣ ਨਹੀਂ ਆਇਆ।
ਜੀ
ਅਗਰ ਦੇਖੋ, ਅਗਰ ਅੱਸੀ ਅੱਸੀ ਪ੍ਰਤੀਸ਼ਤ ਅਗਰ ਜੋ ਏਰੀਆ ਹੈ ਅਗਰ ਉਹ ਪ੍ਰਭਾਵਿਤ ਹੋਏਦਾ ਹੈ ਤੇ ਮੰਨੋ ਉੱਥੇ ਵੀਹ ਪਰਸੈਂਟ ਹੀ ਲੋਕੀ ਉੱਥੇ ਅਫਸਰ ਪਹੁੰਚੇ ਹੋਣੇ, ਸੱਠ ਪਰਸੈਂਟ ਜਿਹੜਾ ਉੱਥੇ ਦਾ ਇਲਾਕਾ ਹੈਗਾ ਉੱਥੇ ਲੋਕੀ ਨਹੀਂ ਪਹੁੰਚੇ ਵੀ, ਉੱਥੇ ਅਫਸਰ ਨਹੀਂ ਪਹੁੰਚੇ ਹੀ।
ਜੀ ਜੀ ਠੀਕ ਹੈ ਕੋਮਲ, ਬਹੁਤ ਸ਼ੁਕਰੀਆ।
ਇਸ ਕਰਕੇ ਉਹਨਾਂ ਨੂੰ ਲੋਕਾਂ ਨੂੰ ਲੱਗ ਰਿਹਾ ਸੀ ਕਿ ਸਾਡੇ ਇਲਾਕੇ।
ਕੋਮਲ ਸਿੰਘ ਮੇਰੇ ਸਹਿਯੋਗੀ ਜੁੜੇ ਹੋਏ ਸੀ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਦਰਅਸਲ ਰਾਮਬਨ ਦੇ ਵਿੱਚ ਜਦੋਂ C M Omar Abdullah ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨ ਪਹੁੰਚੇ ਤਾਂ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਦੇਰੀ ਦੇ ਨਾਲ ਆਏ ਨੇ ਤੇ ਉਹਨਾਂ ਨੂੰ ਕੋਈ ਮਦਦ ਹਾਲੇ ਤੱਕ ਨਹੀਂ ਕੀਤੀ ਜਾ ਰਹੀ।
यहाँ पर रोका गया है, विधायक नहीं पहुंचे, मुख्यमंत्री नहीं पहुंचे। तो ये जो पब्लिक आप तस्वीरों में देख रहे हैं, यहाँ पर बवाल हो चुका है। इतने दिन से विधायक नहीं पहुंचे, जब आज यहाँ पर C M के आने के बाद विधायक पहुंचे तो लोगों ने उनको घेर लिया है। आपने देखा रोती बिलखती महिलाएं जो थी यहाँ पर, वो यहाँ पर वो उन्होंने रास्ता घेरा है। उन्होंने कहा कि omar abdullah को यहाँ से नहीं जाने देंगे और बवाल जो है वो यहाँ पर लगातार हो रहा है। तस्वीरों में दिखाने की कोशिश करेंगे कि किस तरीके की हालत जो है इस महिला की हो चुकी है। और ये महिला ने कहा कि हम यहाँ से नहीं जाएंगे, इनके घर के माल मवेशी मर गए। इतने दिनों से यहाँ पर जो है बवाल लगातार अपना बढ़ता रूप देखिए आप लेता जा रहा है। और ये नुकसान इनको इस बात का हुआ कि इतना ज्यादा नुकसान हुआ और omar abdullah उनके घर के पास से होकर निकल गए। उन्होंने कहा कि जिन सड़कों का उमर यहाँ पर मुआयना करने आए हैं, उन्हीं सड़कों के नीचे जो है हमारे लोग दब गए, हमारा घर दब गया, हमारा सारा सामान बर्बाद हो गया, तो यो यहाँ पर क्या लेने आए हैं? तो अभी यहाँ पर मौके स्थल पर पुलिस पहुंची है। यहाँ पर तीन दिन से त्रासदी मची, यहाँ पर कोई पहुंचा नहीं। आज जब omar abdullah यहाँ से होते हुए, हाईवे से होते हुए आगे चले गए, तो लोगों को ये उम्मीद थी कि इन लोगों को ये उम्मीद थी कि यहाँ पर मुख्यमंत्री पहुंचेंगे, लेकिन वो पहुंच नहीं पाए। तो हमारे साथ वो महिला है और लगातार वो प्रदर्शन करते नजर आ रहे हैं, उनसे बात करेंगे। आप omar abdullah नहीं पहुंचे आपके।